ਲੈ ਆਹ ਗੱਲ 'ਚ ਤਾਂ ਨੰਬਰ ਲੈ ਗਏ ਦੋਦੜੇ ਵਾਲੇ ਅੱਜ। ਲੱਡੂ ਜਮਾ ਤਾਜੇ।
ਦਿਓ ਵਧਾਈ ਰਾਮ ਸਿੰਘ ਨੂੰ।
ਕਰੋ ਰਾਮ ਸਿੰਘ।
ਰਾਮ ਸਿੰਘ ਉਨੱਤੀ ਹਜ਼ਾਰ ਇੱਕ। ਮਿੱਠੂ ਦਾ ਮਿੱਠੂ ਸਾਢੇ ਇਕੱਤੀ।
ਤੁਹਾਡੇ ਮਾਜਰੇ ਤੋਂ ਟੱਪ ਚੱਲਿਆ, ਹੋਰ ਕੀ ਚਾਹੀਦਾ ਹੁਣ?
ਮਿੱਠੂ ਸਿੰਘ ਇਕੱਤੀ ਹਜ਼ਾਰ ਪੰਜ ਸੌ।
ਪਤਾ ਜਿੱਥੇ ਤੂੰ ਭਾਲਦਾ। ਰਾਮ ਸਿੰਘ ਚੱਕ ਦੇ ਰੇਸ ਬਾਈ ਯਾਰ, ਕਿਉਂ ਦਬਦਾ ਜੋ ਚਲਾਇਆ ਤਾਂ। ਇਹ ਕਰਾਉਣਗੇ ਸਿਕਿਉਰਿਟੀ ਆਪੀ।
ਖੜ ਜਾ, ਇਹਦਾ ਮੋਦੀ ਤੋਂ ਕਰਾਵਾਂਗੇ ਦੁਬਾਰੇ, ਹੈਪੀ ਤੋਂ ਲਵਾਵਾਂਗੇ ਤੈਨੂੰ।
ਨਾ ਨਾ ਨਾ। ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਪਹੁੰਚੇ ਹਾਂ ਦੋਦੜਾ ਸੁਸਾਇਟੀ ਦੇ ਵਿੱਚ। ਇੱਥੇ ਸੰਦਾਂ ਦੀ ਆਪਾਂ ਬੋਲੀ ਕਰਵਾਵਾਂਗੇ ਤੇ ਸੰਦ ਤੁਹਾਨੂੰ ਦੱਸਦੇ ਹਾਂ ਆਪਾਂ। ਇੱਕ ਜੀਰੋ ਡਰਿੱਲ ਹੈ ਗਿਆਰਾਂ ਪੋਰੀ, ਉਹਦੇ ਨਾਲ ਜੀਰੀ ਬੀਜਣ ਵਾਲੀ ਮਸ਼ੀਨ ਵੀ ਹੈ, ਤੇ ਇੱਕ ਤੋਤਾ ਹਲ ਹੈ ਸੱਤ, ਇੱਕ ਰੀਪਰ ਹੈ ਕਰਚੇ ਵੱਢਣ ਵਾਲਾ, ਇੱਕ ਤਹਿ ਤੋੜ ਹਲ ਹੈ, ਇੱਕ ਦੋ ਹੈਪੀ ਸੀਡਰ ਨੇ, ਤੇ ਇੱਕ ਤੇਰਾਂ ਪੋਰੀ ਕਣਕ ਬੀਜਣ ਵਾਲੀ ਮਸ਼ੀਨ ਹੈ ਜੀਰੋ ਡਰਿੱਲ ਲਾਲੀ ਦਸ਼ਮੇਸ਼ ਵਾਲਿਆਂ ਦੀ, ਇੱਕ ਰੋਟਾਵੇਟਰ ਹੈ ਸ਼ਕਤੀਮਾਨ ਦਾ ਅੱਠ ਫੁੱਟਾ, ਤੇ ਇੱਕ ਤਵੀਆਂ ਵਾਲਾ ਜਿੰਦਰਾ। ਤਕਰੀਬਨ ਅੱਠ ਸੰਦ ਨੇ। ਇਹ ਤੁਹਾਨੂੰ ਦਿਖਾਉਣੇ ਆ ਕੀ ਕੰਡੀਸ਼ਨ ਦੇ ਸੰਦ ਨੇ, ਫਿਰ ਆਪਾਂ ਕਰਾਉਣੇ ਆ ਬੋਲੀ ਸ਼ੁਰੂ। ਆਜੋ ਜੀ, ਲਿਆਓ ਜੀ। ਇੱਧਰ ਹੋਏ ਬਾਬਾ ਜੀ, ਫੋਟੋ ਬਣਾ ਲਈ। ਖੜੇ ਹੋਏ ਮਾੜੇ ਜਿਹਾ। ਇਹ ਤੋਤਾ ਹਾਂ, ਉਹ ਨੇ ਇਹ ਸੱਤ ਤੋਤਾ ਹਲ ਨੇ ਜੀ। ਉਹ ਇੱਕ ਤੈ ਤੋੜ ਹਲ ਹੈ ਸਿੰਗਲ ਸਿੰਗਲ ਪਲੋ। ਇੱਧਰ ਹੋਏ ਬਈ ਮਾੜਾ ਜਿਹਾ। ਇਹ ਵੀ ਬਣਾ। ਹੈਪੀ ਸੀਡਰ ਹੈ ਜੀ ਜਗਤਜੀਤ ਕੰਪਨੀ ਦਾ, ਤੁਸੀਂ ਦੇਖ ਸਕਦੇ ਹੋ। ਇੰਨੀਆਂ ਕੁ ਛੁਰੀਆਂ ਨੇ। ਆ ਲੈਂਡ ਫੋਰਸ ਕੰਪਨੀ ਦਾ ਹੈਪੀ ਸੀਡਰ ਹੈ ਤੇ ਇਹਦੀਆਂ ਤੁਸੀਂ ਦੇਖ ਸਕਦੇ ਹੋ ਛੁਰੀਆਂ। ਤੇ ਆ ਜਿੰਦਰਾ ਤਵੀਆਂ ਵਾਲਾ। ਤੇ ਖੜੇ ਹੋਏ ਬਾਬਾ ਜੀ, ਆ ਕਰਚਿਆਂ ਵਾਲਾ ਰੀਪਰ ਹੈ। ਤੇ ਆ ਰੋਟਾਵੇਟਰ ਹੈ ਜੀ ਸ਼ਕਤੀਮਾਨ ਦਾ। ਇੱਧਰ ਹੋਏ ਜੀ ਮਾੜਾ ਜਿਹਾ, ਅੱਠ ਫੁੱਟਾ ਰੋਟਾਵੇਟਰ ਹੈ। ਮਾੜਾ ਜਿਹਾ ਪਰਾਂ ਕਰਿਓ ਲੱਤ। ਆ ਤੁਸੀਂ ਬਲੇਡ ਦੇਖ ਸਕਦੇ ਹੋ ਇਹਦਾ, ਕ੍ਰਾਸ ਨਾਲ ਹੈ। ਤੇ ਆ ਲਾਲੀ ਦਸ਼ਮੇਸ਼ ਵਾਲਿਆਂ ਦੀ ਤੇਰਾਂ ਪੋਰੀ ਮਸ਼ੀਨ ਹੈ।
ਆ ਗਿਆਰਾਂ ਪੋਰੀ ਹੈ, ਨੈਸ਼ਨਲ ਕੰਪਨੀ ਦੀ ਜੀਰੋ ਡਰਿੱਲ ਹੈ। ਇਹਦੇ ਨਾਲ ਜਿਹੜਾ ਆ ਜੀਰੀ ਵਾਲਾ ਸੈੱਟ ਵੀ ਹੈ। ਇਹ ਡਰਿੱਲ ਦੇ ਨਾਲ ਆ ਜੀਰੋ ਜਿਹੜਾ ਤ- ਅਹ ਜੀਰੀ ਬੀਜਣ ਵਾਲਾ ਸੈੱਟ ਹੈ। ਆ ਇਹਨਾਂ ਦਾ ਪਚਵੰਜਾ ਸੌ ਹਾਲੈਂਡ ਹੈ, ਇਹ ਵੇਚਣਾ ਨਹੀਂ ਹਜੇ। ਠੀਕ ਹੈ ਜੀ, ਕਰਦੇ ਹਾਂ ਸ਼ੁਰੂ ਆਪਾਂ।
ਹੈਲੋ, ਉਹ ਭਾਈ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਸਿਕਿਉਰਿਟੀ ਜਮ੍ਹਾਂ ਕਰਾਉਣ ਵਾਲਾ ਰਹਿੰਦਾ ਤਾਂ ਕਰਾ ਸਕਦਾ ਦਸ ਮਿੰਟਾਂ 'ਚ। ਬੋਲੀ ਸ਼ੁਰੂ ਹੈ ਇਦੋਂ ਬਾਅਦ। ਜਿਹੜੀ ਅੱਜ ਦੀ ਬੋਲੀ ਸੰਬੰਧੀ ਸ਼ਰਤਾਂ ਨੇ ਵੀ ਸਾਰੇ ਮੈਂਬਰ ਧਿਆਨ ਨਾਲ ਸੁਣ ਲਓ ਭਾਈ। ਬੋਲੀਕਾਰ ਨੂੰ ਸੰਦ ਖਰੀਦਣ ਦੀ ਕੀਮਤ ਦਾ ਪੱਚੀ ਪਰਸੈਂਟ ਅੱਜ ਦੇਣਾ ਪਊਗਾ, ਬਾਕੀ ਪਚੱਤਰ ਪਰਸੈਂਟ ਸੱਤ ਦਿਨਾਂ ਦੇ ਅੰਦਰ ਅੰਦਰ ਸਭਾ 'ਚ ਜਮ੍ਹਾਂ ਕਰਾਉਣਾ ਹੋਊਗਾ। ਸਾਰੀ ਕੀਮਤ ਸਭਾ ਪਾਸ ਪ੍ਰਾਪਤ ਹੋਣ ਤੋਂ ਬਾਅਦ ਸੰਦ ਦਿੱਤਾ ਜਾਊਗਾ। ਕਿਸੇ ਵੀ ਬੋਲੀਕਾਰ ਦੀ ਕੋਈ ਛੋਟ ਨਹੀਂ ਦਿੱਤੀ ਜਾਵੇਗੀ। ਬਾਅਦ ਚ ਆ ਕੇ ਵੀ ਸਾਨੂੰ ਤੁਸੀਂ ਛੱਡ ਦਿਓ ਥੋੜਾ ਮੋਟਾ। ਸੰਦ ਨਾਲ ਮੌਜੂਦ ਵਸਤਾਂ ਹੀ ਦਿੱਤੀਆਂ ਜਾਣੀਆਂ, ਜਿਹੜਾ ਸੰਦਾਂ ਦੇ ਨਾਲ ਪਿਆ ਸਮਾਨ, ਕ੍ਰਾਸ ਉਹ ਕ੍ਰਾਸ ਐਰਾ ਵਗੈਰਾ ਜਿਹੜਾ ਨਾਲ ਹੈ ਉਹੀ ਦਿੱਤਾ ਜਾਊਗਾ। ਤੇ ਸਬ ਕਮੇਟੀ ਕੋਲ ਅਧਿਕਾਰ ਹੋਵੇਗਾ, ਕਿਸੇ ਵੀ ਸੰਦ ਦੀ ਬੋਲੀ ਤੋੜ ਸਕਦੀ ਹੈ ਜਾਂ ਸੰਦ ਅੱਜ ਹੁਣ ਰੱਖ ਸਕਦੀ ਹੈ। ਸਬ ਕਮੇਟੀ ਦਾ ਫੈਸਲਾ ਅੰਤਮ ਹੋਵੇਗਾ। ਵੱਟਾਂ ਪਾਉਣ ਵਾਲਾ ਜਿੰਦਰਾ ਤਵੀਆਂ ਵਾਲਾ ਅੱਠ ਹਜ਼ਾਰ।
ਯਾਰ ਤੇ ਜੀ ਜਿੰਦਰੇ ਤੇ ਬੋਲੋ, ਬਸ ਲਾ ਦੇ ਕੈਮਰਾ, ਮਾਈਕ ਚਲਾ ਦੇ ਬਸ। ਨੌ ਹਜ਼ਾਰ ਭਰੋ ਜੀ ਦਲਾਵਰ ਸਿੰਘ। ਬਸ ਬੋਲੋ, ਨੌ ਹਜ਼ਾਰ ਬੋਲੇ ਜੀ।
ਲਿਖ ਦੇ ਨੌ ਹਜ਼ਾਰ ਦਲਾਵਰ ਸਿੰਘ ਜੀ।
ਦਲਾਵਰ ਸਿੰਘ ਬੋਲੋ ਜੀ ਅੱਗੇ। ਸਾਢੇ ਨੌ ਜੀ। ਬਸੰਤ ਸਿੰਘ ਦਾ ਲਿਖ ਸਾਢੇ ਨੌ। ਬੋਲੋ ਜੀ ਅੱਗੇ। ਬਸੰਤ ਸਿੰਘ ਸਾਢੇ ਨੌ।
ਦਸ ਹਜ਼ਾਰ ਗੁਰਮੇਲ ਗੁਰਮੇਲ ਦਸ।
ਗੁਰਮੇਲ ਸਿੰਘ ਦਸ ਹਜ਼ਾਰ ਕਰੋ ਜੀ।
ਕਰੋ ਜੀ ਸਾਢੇ ਦਸ ਪ੍ਰਤਾਪ ਸਿੰਘ।
ਸਾਢੇ ਦਸ ਕਰੋ ਜੀ ਪ੍ਰਤਾਪ।
ਪ੍ਰਤਾਪ।
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਗਿਆਰਾਂ ਹਜ਼ਾਰ ਲਿਖੋ। ਕਰਮੀ ਬੋਲਿਆ ਕਰੋ।
ਕੀ ਨਾਮ ਕੀ ਤੇਰਾ?
ਬਸੰਤ ਸਿੰਘ ਜੀ।
ਬਸੰਤ ਸਿੰਘ।
ਬੋਲਿਆ ਕਰ ਬਾਰਾਂ ਹਜ਼ਾਰ।
ਬਸੰਤ ਸਿੰਘ ਬਾਰਾਂ ਹਜ਼ਾਰ।
ਸਾਢੇ ਬਾਰਾਂ ਦਲਾਵਰ ਸਿੰਘ ਜੀ।
ਦਲਾਵਰ ਸਿੰਘ।
ਕਰੋ ਜੀ ਤੇਰਾਂ ਹਜ਼ਾਰ ਪ੍ਰਤਾਪ ਸਿੰਘ।
ਪ੍ਰਤਾਪ ਤੇਰਾਂ ਹਜ਼ਾਰ।
ਪੰਦਰਾਂ ਹਜ਼ਾਰ ਕਰ ਲਓ ਜੀ।
ਰਾ- ਰਾਮ ਰਾਮ ਸਿੰਘ।
ਉਹ ਤੁਸੀਂ ਨਿਗਾਹ ਰੱਖਣੀ ਹੈ, ਸਿਕਿਉਰਿਟੀ ਆਈ ਹੋਈ ਹੈ, ਚੈੱਕ ਕਰ ਲਓ। ਤੇ ਐਂ ਬੈਠੇ ਰਹੋ।
ਪੰਦਰਾਂ ਹਜ਼ਾਰ ਕਰ ਲਓ ਰਾਮ ਸਿੰਘ ਦਾ ਜੀ।
ਪੰਦਰਾਂ ਹਜ਼ਾਰ ਰਾਮ ਸਿੰਘ।
ਬਈ ਮੜਾ ਚੁੱਪ ਰਹੋ, ਬਸ ਦੋ ਮਿੰਟਾਂ ਹੀ ਨਿਬੇੜ ਦੇਣਾ ਕੰਮ ਆਪਾਂ। ਪੰਦਰਾਂ ਹਜ਼ਾਰ ਬੋਲੋ ਰਾਮ ਸਿੰਘ ਤੇ ਹੀ। ਤਵੀਆਂ ਵਾਲਾ ਜਿੰਦਰਾ ਰਾਮ ਸਿੰਘ ਪੰਦਰਾਂ ਹਜ਼ਾਰ ਕਰ। ਕਰਮਜੀਤ ਇੱਕ ਫਿਰ।
ਸਾਢੇ ਪੰਦਰਾਂ ਜੀ।
ਹਾਂਜੀ ਹਾਂਜੀ ਸਾਢੇ ਪੰਦਰਾਂ।
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਦਾ ਲਿਖਦਾ ਸਾਢੇ ਪੰਦਰਾਂ। ਹਾਂ।
ਸਾਢੇ ਪੰਦਰਾਂ ਹਜ਼ਾਰ ਹਰਪ੍ਰੀਤ ਸਿੰਘ। ਸੋਲਾਂ ਹਜ਼ਾਰ। ਸੋਲਾਂ ਹਜ਼ਾਰ ਕੀ ਨਾਮ ਹੈ?
ਸੰਤ ਸਿੰਘ ਜੀ।
ਬਸੰਤ ਸਿੰਘ ਸੋਲਾਂ ਹਜ਼ਾਰ। ਬਸੰਤ ਸਿੰਘ ਇੱਕ।
ਸਾਢੇ ਸੋਲਾਂ ਜੀ।
ਹਰਪ੍ਰੀਤ ਹਰਪ੍ਰੀਤ ਸਿੰਘ ਸਾਢੇ ਸੋਲਾਂ ਹਜ਼ਾਰ। ਕੀ ਨਾਮ?
ਸਤਾਰਾਂ ਹਜ਼ਾਰ।
ਬਸੰਤ ਸਿੰਘ ਸਤਾਰਾਂ ਹਜ਼ਾਰ। ਬਸੰਤ ਸਿੰਘ ਇੱਕ।
ਸਾਢੇ ਸਤਾਰਾਂ ਜੀ।
ਸਾਢੇ ਸਤਾਰਾਂ ਹਰਪ੍ਰੀਤ। ਹਰਪ੍ਰੀਤ ਸਿੰਘ ਸਾਢੇ ਸਤਾਰਾਂ ਹਜ਼ਾਰ।
ਕਰਦੇ ਕਰ ਇੱਕ ਨਾਲ ਨਾ, ਸਾਰਾ ਬੋਲਿਆ ਕਰ।
ਇੱਕ। ਹਰਪ੍ਰੀਤ ਸਿੰਘ ਸਾਢੇ ਸਤਾਰਾਂ ਹਜ਼ਾਰ ਇੱਕ। ਹਰਪ੍ਰੀਤ ਸਾਢੇ ਸਤਾਰਾਂ ਹਜ਼ਾਰ ਦੋ।
ਦੇਖ ਲਓ ਬਾਈ ਹੁਣ।
ਹਰਪ੍ਰੀਤ।
ਇੱਕ ਮਿੰਟ, ਕਮੇਟੀ
ਤੁਸੀਂ ਨੇ ਰੱਖਣਾ, ਕਮੇਟੀ ਨੇ ਰੱਖਣਾ?
ਨਾ ਕਰੋ ਜੀ, ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਸਾਢੇ ਸਤਾਰਾਂ ਹਜ਼ਾਰ ਤਿੰਨ ਭਈ।
ਆ ਸਾਈਨ ਕਰੋ ਜੀ ਜਿਹਨੇ ਇਹਨੇ ਬੋਲੀ ਦਿੱਤੀ ਆ। ਪਹਿਲਾਂ ਲਿਖ ਲੈਣ ਲਿਖ ਲੈਣ ਦੋ, ਲਿਖ ਲੈਣ ਦੋ, ਕੱਚੇ ਬੰਦੇ ਨੇ ਥੋੜੇ ਜਿਹੇ।
ਆ ਭਾਈ ਆਹ ਆਹ ਲੰਬਾ ਇੱਕ ਲੱਖ ਜੀ ਵਾਲਾ।
ਆ ਇੱਕ ਲੱਖ ਵਾਲਾ ਪਿਆ ਬਾਈ ਇੱਧਰ।
ਘੱਟੋ ਘੱਟ ਕੀਮਤ ਉਹਦੀ ਪੰਜ ਹਜ਼ਾਰ।
ਤੈ ਤੋੜ ਹਾਲਾ ਹੈ ਪੰਜ ਹਜ਼ਾਰ ਦਾ। ਬੋਲੋ ਜੀ, ਬੋਲੋ। ਸਾਢੇ ਪੰਜ। ਕੀ ਨਾਮ ਹੈ?
ਗੁਰਮੇਲ ਸਿੰਘ ਸਾਢੇ ਪੰਜ ਹਜ਼ਾਰ। ਪ੍ਰਤਾਪ ਸਿੰਘ ਸਾਢੇ ਛੇ।
ਬੋਲੋ ਜੀ ਅੱਗੇ। ਕਰੋ। ਕਿੰਨਾ ਕਹਿੰਦਾ ਬਾਈ?
ਗੁਰਮੇਲ।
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 ਇੱਕ ਬੋਲੀ ਹੋਰ ਪਾਓ ਵਿੱਚ ਇਹਦੇ।
ਸੱਤ। ਇੱਕ ਹੋਰ ਆਊ ਬਈ।
ਵੀ ਪਾਓ ਪੰਦਰਾਂ।
ਤੀਜਾ ਜੋ।
ਇਕੱਤਰ ਸੌ ਪਾਓ ਉਹਦਾ, ਦਲਾਵਰ ਸਿੰਘ ਦਾ।
ਦਲਾਵਰ ਸਿੰਘ।
ਹੂੰ, ਤਿੰਨ ਬੋਲੀਆਂ ਜ਼ਰੂਰੀ ਹੈ। ਬੋਲੋ ਬੋਲੋ। ਇਕੱਤਰ ਸੌ।
ਦਲਾਵਰ ਸਿੰਘ ਇਕਹੱਤਰ ਸੌ।
ਬਹੱਤਰ ਸੌ ਕਰ।
ਬਹੱਤਰ ਸੌ। ਗੁਰਮੇਲ।
ਸੌ ਹੋਰ ਵਧਾ ਲਓ, ਬਹੱਤਰ ਸੌ।
ਪੰਜਾਹ ਤਾਂ ਤੂੰ ਬੇਇੱਜ਼ਤੀ ਕਰੀ ਜਾਂਦਾ ਜਮੀ।
ਗੁਰਮੇਲ ਸਿੰਘ ਬਹੱਤਰ ਸੌ।
ਕੋਈ ਹੈ ਭਾਈ ਹੋਰ? ਆਓ ਮੇਰੇ ਵੀਰ।
ਤਾਂ ਬਾਜ ਆ ਜਾਂਦੀ
ਜਦੋਂ ਇੱਕ ਕਹਿ ਦਿੰਦਾ ਕਰ
ਫੇਰ ਬੋਲਣਗੇ।
ਕਰਦਾ ਕਰ।
ਗੁਰਮੇਲ ਸਿੰਘ ਬਹੱਤਰ ਸੌ ਇੱਕ।
ਕੀ ਨਾਮ ਹੈ?
ਬਾਲੀ।
ਤਿਹੱਤਰ ਸੌ ਜੀ।
ਪਚੱਤਰ ਸੌ।
ਪਚੱਤਰ ਸੌ ਆ ਬਾਈ ਸਿੱਧੀ। ਬਾਲੀ ਸਿੰਘ।
ਬਾਲੀ ਸਿੰਘ ਪਚੱਤਰ ਸੌ ਇੱਕ। ਬਾਲੀ ਸਿੰਘ ਪਚੱਤਰ ਸੌ ਇੱਕ।
ਛਿਹੱਤਰ ਸੌ ਕਰ ਦੋ ਜੀ। ਛਿਹੱਤਰ ਸੌ। ਛਿਹੱਤਰ ਸੌ ਜੀ।
ਕੀ ਨਾਮ ਬਾਈ?
ਗੁਰਮੇਲ ਛਿਹੱਤਰ ਸੌ। ਅੱਠ ਹਜ਼ਾਰ ਬਾਲੀ ਸਿੰਘ।
ਇਕਿਆਸੀ ਸੌ ਜੀ।
ਇਕਿਆਸੀ ਸੌ ਗੁਰਮੇਲ ਸਿੰਘ।
ਬੋਲਿਆ ਕਰੋ ਉੱਚੀ ਬੜਾ, ਕਾਹਲੀ ਨਾ ਕਰੋ।
ਬਾਲੀ ਸਿੰਘ ਬਿਆਸੀ ਸੌ ਇੱਕ।
ਇੱਕ ਸੌ ਹੋਰ। ਉੱਚੀ ਬੋਲਿਆ ਕਰੋ ਯਾਰ ਬੜੇ।
ਗੁਰਮੇਲ ਤੇ ਤਿਰਾਸੀ ਸੌ। ਬਾਲੀ ਪਚਾਸੀ ਸੌ। ਗੁਰਮੇਲ ਛਿਆਸੀ ਸੌ। ਬਾਲੀ ਅਠਾਸੀ ਸੌ।
ਦੋ ਹੋ ਜਾਣਗੇ।
ਕਰਦੇ ਬਾਈ, ਤੇਰਾ ਇਰਾਦਾ ਜਾਏਗਾ, ਲਾ ਦੇ ਯਾਰ।
ਨਹੀਂ ਨਹੀਂ, ਪਿੰਡ 'ਚ ਰਹਿਣ ਦੇ, ਪਹਿਲਾਂ ਪਹਿਲ ਪਿੰਡ ਦਾ ਆਊਂ ਮੈਂ। ਅਸੀਂ ਪਿੱਛੇ ਹਟ ਜਾਂਦੇ ਹਾਂ ਪਿੰਡ ਦਾ।
ਨੌ ਹਜ਼ਾਰ ਕਦੋਂ ਜੀ?
ਗੁਰਮੇਲ ਸਿੰਘ ਨੌ ਹਜ਼ਾਰ।
ਪਿੰਡ ਮੇ ਫਾਇਦਾ ਹੈ, ਪਿੰਡ ਦਾ ਸੰਦ ਪਿੰਡ 'ਚ ਰਹਿਣਾ ਚਾਹੀਦਾ।
ਇੱਧਰ ਲੰਘਿਆ ਜੱਗੀ।
ਇੱਧਰ ਆ ਤੂੰ, ਇੱਥੇ ਬੋਲਣਾ।
ਜੱਗੀ ਬੋਲਣਾ ਦੇ।
ਪਹਿਲਾਂ ਕੱਲੇ ਦੇ ਸਾਂਝਾ ਸੀਗਾ, ਹੁਣ ਕੱਲੇ ਦਾ ਗਿਆ ਪਿੰਡ 'ਚ।
ਬਾਲੀ ਪਚਾਨਵੇਂ ਸੌ। ਬਾਲੀ ਪਚਾਨਵੇਂ ਸੌ ਜੀ।
ਪੰਜ ਸੌ ਲਿਆ ਕਰੂ ਹਰੇਕ ਤੋਂ ਪੰਜ ਸੌ ਕਿਰਾਇਆ ਜੋ ਲਿਆ ਦੇਖਿਓ ਤਾਂ ਸੋਲਾਂ ਦਿਨਾਂ ਦੀ ਪੂਰੇ ਕਰ ਦੂੰਗਾ।
ਕਿਵੇਂ ਆ?
ਬਾਲੀ ਸਿੰਘ ਪਚਾਨਵੇਂ ਸੌ।
ਲੈ ਬੋਲ
ਬਾਲੀ ਸਿੰਘ ਪਚਾਨਵੇਂ ਸੌ ਇੱਕ।
ਕਰ ਦੋ ਜੀ।
ਬੋਲ ਬਾਈ।
ਦੇਖੋ ਬਾਈ ਵੀਰ ਜੀ,
ਬਾਲੀ ਸਿੰਘ ਪਚਾਨਵੇਂ ਸੌ ਦੋ।
ਦੇਖੋ ਦੇਖੋ,
ਠੀਕ ਹੈ ਜੀ।
ਬਾਲੀ ਸਿੰਘ ਪਚਾਨਵੇਂ ਸੌ ਤਿੰਨ ਜੀ।
ਆਓ ਸਾਈਨ ਕਰੋ ਵੀਰੇ। ਹੈਪੀ ਸੀਡਰੀ
ਹੈਪੀ ਸੀਡਰ ਆ ਗਏ ਭਾਈ।
ਇੱਕ ਨੰਬਰ ਹੈਪੀ ਸੀਡਰ ਬੋਲ ਪੈਂਹਠ ਹਜ਼ਾਰ।
ਹੈਪੀ ਸੀਡਰ ਇੱਕ ਨੰਬਰ ਆ, ਪੈਂਹਠ ਹਜ਼ਾਰ ਰੁਪਿਆ।
ਮੂਰੇ ਪਿਆ, ਮੂਰੇ ਪਿਆ। ਹਾਂ, ਪੈਂਹਠ ਹਜ਼ਾਰ।
ਕਿੰਨਾ ਜੀ?
ਤੇ ਕਿਸੇ ਬੋਲੀਕਾਰ ਵੱਲੋਂ ਕੋਈ ਬੋਲੀ ਨਹੀਂ ਦਿੱਤੀ ਗਈ।
ਉਹ ਤੋਂ ਬਾਅਦ ਕੀ?
ਜੀਰੋ ਡਰਿੱਲ ਗਿਆਰਾਂ ਬੋਰੀ
ਸਾਡਾ ਜ਼ੋਰ ਲੱਗਿਆ ਪਿਆ।
ਜ਼ੀਰੋ ਡਰਿੱਲ ਗਿਆਰਾਂ ਪੋਰੀ।
ਪੈਂਤੀ ਹਜ਼ਾਰ ਕੀਮਤ ਹੈ।
ਇਹਦੇ ਨਾਲ ਉਹ ਹੈ ਜੀਰੀ ਵਾਲਾ।
ਨਾ ਗਿਆਰਾਂ ਬੋਰੀ ਨਾਲ ਹੈਗਾ।
ਗਿਆਰਾਂ ਬੋਰੀਆਂ।
ਹਾਂ, ਜੀਰੀ ਵਾਲਾ ਵੀ ਨਾਲ ਇਹਦੇ ਨਾਲ।
ਇਹ ਹੁਣ ਕਿਹੜੀ ਕਰ ਰਹੇ ਹੋ?
ਗਿਆਰਾਂ ਦੀ ਵੀ ਹੈ।
ਗਿਆਰਾਂ
ਨਾਲ
ਨਾਲ ਜੀਰੀ ਵਾਲੀ ਆ
ਨਾਲ ਜੀ
ਜੀਰੀ ਬੀਜਣ ਵਾਲਾ ਵੀ ਟੈਂਕੀ ਨਾਲ ਹੈ ਇਹਦੇ।
ਉਹ ਟੈਂਕੀ। ਟੈਂਕੀ ਨਾਲ ਹੈ ਉਹ ਪਈ ਆ ਜੀਰੀ ਨੂੰ ਦੇ।
ਨੈਸ਼ਨਲ ਕੰਪਨੀ ਦੀ ਆ।
ਨੈਸ਼ਨਲ ਕੰਪਨੀ ਦੀ ਆ, ਘੱਟੋ ਘੱਟ ਕੀਮਤ ਇਹਦੀ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ।
ਜੀਰੀ ਬੀਜਣ ਵਾਲੀ ਵੀ ਨਾਲ ਹੈ ਇਹਦੇ ਟੈਂਕੀ।
ਬੋਲੋ ਜੀ।
ਯਾਰ ਆ ਰਿਹਾ।
ਲੈ ਹੈਗਾ ਕੋਈ?
ਜ਼ੀਰੋ ਡਰਿੱਲ ਪੈਂਤੀ ਹਜ਼ਾਰ ਵਾਲਾ ਕੋਈ
ਹੈ ਨਹੀਂ। ਲਿਖ ਇੱਥੇ ਗਿਆਰਾਂ ਪੋਰੀ ਪੈਂਤੀ ਹਜ਼ਾਰ। ਇੱਥੇ ਥੱਲੇ ਦੋ ਲਾਈਨਾਂ ਛੱਡ ਦੇ।
ਰੇਟ ਵਾਲਾ ਕਰਤਾ ਜੀ ਮੰਗੇ।
ਇੱਥੇ ਪੈਂਤੀ ਹਜ਼ਾਰ ਲਿਖ।
ਹੈਪੀ ਸੀਡਰ ਦੇ ਮਸ਼ੀਨ ਦਾ ਰੇਟ ਜ਼ਿਆਦਾ
ਲਿਖ ਇੱਥੇ ਕਿਸੇ ਬੋਲੀਕਾਰ ਵੱਲੋਂ ਬੋਲੀ ਨਹੀਂ ਦਿੱਤੀ ਗਈ।
ਉਹ ਬਾਅਦ ਚ ਲਿਖਾ ਲਾਂਗੇ।
ਛੱਡ ਦੇ ਦੋ ਲਾਈਨਾਂ, ਅੱਗੇ ਚੱਲ ਫਿਰ।
ਨਾਲ ਨੇ ਆ, ਸੱਤ ਆ ਪਏ ਨੇ ਇੱਥੇ। ਇਹਦੀ ਘੱਟੋ ਘੱਟ ਕੀਮਤ ਨੌ ਹਜ਼ਾਰ।
ਨੌ ਹਜ਼ਾਰ ਆਈ ਕੀਮਤ।
ਦਲਾਵਰ ਸਿੰਘ,
ਕਿੰਨੀ?
ਦਲਾਵਰ ਸਿੰਘ ਪੰਦਰਾਂ ਹਜ਼ਾਰ।
ਪ੍ਰਤਾਪ ਸਿੰਘ
ਪ੍ਰਤਾਪ ਸਿੰਘ ਸੋਲਾਂ ਹਜ਼ਾਰ।
ਸੋਲਾਂ ਹਜ਼ਾਰ,
ਬਸੰਤ ਸਿੰਘ ਸਾਢੇ ਸੋਲਾਂ ਜੀ।
ਪ੍ਰਤਾਪ ਸਿੰਘ ਅਠਾਰਾਂ ਹਜ਼ਾਰ।
ਪ੍ਰਤਾਪ ਸਿੰਘ ਅਠਾਰਾਂ ਹਜ਼ਾਰ।
ਆ ਲਿਖੋ ਲੜੀ ਨੰਬਰ ਦਲਾਵਰ ਪ੍ਰਤਾਪ ਤੇ ਬਸੰਤ ਯਾਰ ਆ ਰਿਹਾ।
ਪ੍ਰਤਾਪ ਸਿੰਘ ਅਠਾਰਾਂ ਹਜ਼ਾਰ। ਬਸੰਤ ਸਿੰਘ ਉੱਨੀ ਹਜ਼ਾਰ। ਦਲਾਵਰ ਸਿੰਘ ਵੀਹ ਹਜ਼ਾਰ।
ਇਹ ਤਾਂ ਫਟਾਫਟ ਲਾਉਣਗੇ, ਤੂੰ ਛੇਤੀ ਬੋਲ ਤਾਂ।
ਵੀਹ ਹਜ਼ਾਰ ਦੋ ਸੌ।
ਅੱਛਾ ਇੱਧਰ
ਗੁਰਮੇਲ ਹਰਪ੍ਰੀਤ।
ਹਰਪ੍ਰੀਤ ਸਿੰਘ ਹੈ ਜੀ। ਦੁਬਾਰੇ।
ਵੀਹ ਹਜ਼ਾਰ ਵੀਹ ਹਜ਼ਾਰ ਦੋ ਸੌ।
ਦੋ ਸੌ। ਸਹੀ ਸੁਣਿਆ ਕਰੋ। ਸਾਢੇ ਵੀਹ ਪ੍ਰਤਾਪ ਸਿੰਘ।
ਸਾਢੇ ਵੀਹ ਪ੍ਰਤਾਪ ਸਿੰਘ।
ਸਾਡੇ ਪਿੰਡ ਵੀ ਜ਼ੋਰ ਲਾਉਣਾ ਹਜੇ, ਮੈਚ ਉੱਥੇ ਵੀ ਹੈ।
ਬਥੇਰਾ ਜ਼ੋਰ ਹੈ ਤੇਰੇ
ਇੱਥੇ ਵੀ ਲੱਗ ਜੂ ਮੈਂ ਕਿੰਨਾ।
ਉਸ ਦਾ ਸੋਚ ਰੱਖਾਂਗੇ।
ਸਮਾਨ ਨਹੀਂ ਇਕੱਠਾ।
ਕਰੋ ਵੀਹ ਹਜ਼ਾਰ ਪੰਜ ਸੌ ਇੱਕ।
ਵੀਹ ਹਜ਼ਾਰ ਪੰਜ ਸੌ ਇੱਕ ਪ੍ਰਤਾਪ ਸਿੰਘ। ਵੀਹ ਹਜ਼ਾਰ ਪੰਜ ਸੌ ਪ੍ਰਤਾਪ ਸਿੰਘ ਦੋ।
ਬੋਲੋ ਜੀ, ਕਮੇਟੀ ਮੈਂਬਰ ਤੋੜ ਦਈਏ।
ਲੈਣਾ ਕਿਸੇ ਨੇ? ਵੀਹ ਹਜ਼ਾਰ ਪੰਜ ਸੌ ਪ੍ਰਤਾਪ ਸਿੰਘ ਤਿੰਨ।
ਕਰੋ ਜੀ ਸਾਈਨ।
ਰੋਟਾਵੇਟਰ ਅੜਤਾਲੀ।
ਅੜਤਾਲੀ ਹਜ਼ਾਰ। ਅੜਤਾਲੀ।
ਲਿਖ ਅੜਤਾਲੀ ਪੰਜ ਸੌ।
ਆਹ ਲਿਖੋ ਜੀ, ਕਿਹੜਾ ਬੰਦਾ ਹੈ? ਕੀ ਨਾਂ ਜੀ? ਲਵਪ੍ਰੀਤ ਸਿੰਘ। ਲਵਪ੍ਰੀਤ ਸਿੰਘ ਅੜਤਾਲੀ ਹਜ਼ਾਰ।
ਬੋਲੋ ਬੋਲੋ।
ਕਿੰਨਾ ਹੋ ਗਿਆ?
ਤਰਵੰਜਾ ਕੁਲਵਿੰਦਰ ਸਿੰਘ ਦਾ ਦੱਸ।
ਪਚਵੰਜਾ ਹਜ਼ਾਰ।
ਇੱਧਰ ਆ ਜਾਓ ਮੂਰੇ।
ਛਪੰਜਾ ਹਜ਼ਾਰ ਗੁਲਜ਼ਾਰ ਦਾ।
ਹਾਂ ਕੇਬਲ।
ਲਾਪਰੀ ਦਾ ਸਾਢੇ ਛਪੰਜਾ ਹਜ਼ਾਰ।
ਮੈਂ ਤਾਂ ਬਿਜੀ ਇੱਥੇ ਫਿਰ ਕਰਾਂਗਾ।
ਰਾਮ ਸਿੰਘ ਕਰੋ ਸੱਠ ਹਜ਼ਾਰ ਜੀ।
ਇਕਾਹਠ ਜੀ ਗੁਲਜ਼ਾਰ ਦਾ।
ਗੁਲਜ਼ਾਰ ਦਾ ਜੀ।
ਸਾਢੇ ਇਕਾਹਠ ਜੀ।
ਸਾਢੇ ਇਕਾਹਠ।
ਚੱਲਣ ਦੇ ਕੁਛ ਹੁੰਦਾ ਹੱਕਾ ਲੈਣ ਦਾ ਬਾਈ, ਜਿਹਨੇ ਲਾਉਣੀ ਆ ਲਾਓ। ਸਾਢੇ ਇਕਾਹਠ।
ਲੈ ਬੋਲੋ ਜੀ।
ਹਜ਼ਾਰ ਲਵਪ੍ਰੀਤ ਦਾ।
ਕੁਲਵਿੰਦਰ
ਕ੍ਰਾਸ
ਕਰੋ ਜੀ ਗਲਿਆਰੀ।
ਬਾਹਠ ਹਜ਼ਾਰ। ਗੁਲਜ਼ਾਰ ਦਾ ਬਾਹਠ ਹਜ਼ਾਰ। ਲਵਪ੍ਰੀਤ ਸਾਢੇ ਬਾਹਠ ਹਜ਼ਾਰ ਜੀ। ਤਰੇਹਠ ਹਜ਼ਾਰ ਜੀ ਗੁਲਜ਼ਾਰ ਦਾ। ਰਾਮ ਸਿੰਘ ਪੈਂਹਠ ਹਜ਼ਾਰ ਜੀ।
ਕਿੰਨੇ ਦੇ? ਪੈਂਹਠ ਦੇ।
ਰਾਮ ਸਿੰਘ ਪੈਂਹਠ ਹਜ਼ਾਰ ਜੀ। ਸਾਢੇ ਪੈਂਹਠ ਗੁਲਜ਼ਾਰ ਦਾ ਜੀ। ਸਾਢੇ ਪੈਂਹਠ ਹਜ਼ਾਰ ਗੁਲਜ਼ਾਰ ਦਾ ਜੀ।
ਕੀ ਨਾਮ ਆ?
ਨੇੜੇ ਆਈ।
ਸਿਕਿਉਰਿਟੀ ਜਮਾ ਕਰਾਈ ਆ? ਸਿਕਿਉਰਿਟੀ ਜਮਾ ਕਰਾਈ ਆ?
ਇਹ ਕਰਾਉਣਗੇ ਸਿਕਿਉਰਿਟੀ ਆਪੀ।
ਖੜ ਜਾ, ਇਹਦਾ ਮੋਦੀ ਤੋਂ ਕਰਾਵਾਂਗੇ ਦੁਬਾਰੇ, ਹੈਪੀ ਤੋਂ ਲਵਾਵਾਂਗੇ ਤੈਨੂੰ।
ਨਾ ਨਾ ਨਾ।
ਸਿਕਿਉਰਿਟੀ ਨਹੀਂ ਜਮਾ।
ਗੁਲਜ਼ਾਰ ਸਾਢੇ ਪੈਂਹਠ ਹਜ਼ਾਰ ਇੱਕ। ਰਾਮ ਸਿੰਘ ਛਿਆਹਠ ਹਜ਼ਾਰ। ਮਿੱਠੂ ਸਿੰਘ ਛਿਆਹਠ ਹਜ਼ਾਰ ਦੋ।
ਚੁੱਪ ਚੁੱਪ।
ਮਿੱਠੂ ਸਿੰਘ ਛਿਆਹਠ ਹਜ਼ਾਰ
ਦੋ ਦੋ ਕਰ।
ਦੋ। ਮਿੱਠੂ ਸਿੰਘ ਛਿਆਹਠ ਹਜ਼ਾਰ ਤਿੰਨ।
ਚਲੋ ਜੀ।
ਕਰਚੇ ਵੱਢਣ ਵਾਲਾ ਰੀਪਰ।
ਕਰਚੇ ਵੱਢਣ ਵਾਲਾ ਰੀਪਰ।
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਇਹਦੀ ਘੱਟੋ ਘੱਟ ਕੀਮਤ।
ਸਤਾਰਾਂ ਹਜ਼ਾਰ ਕਰੋ ਜੀ ਪਹਿਲੀ ਜਾ।
ਕਰੋ ਜੀ ਸਤਾਰਾਂ ਹਜ਼ਾਰ।
ਹਰਪ੍ਰੀਤ ਸਿੰਘ ਸਤਾਰਾਂ ਹਜ਼ਾਰ।
ਕਰਚੇ ਵੱਢਣ ਵਾਲਾ ਰੀਪਰ ਹਰਪ੍ਰੀਤ ਸਿੰਘ ਸਤਾਰਾਂ ਹਜ਼ਾਰ।
ਨਾਮ ਜੀ?
ਬਾਈ ਮੂਰੇ ਆ ਜਾ ਮਾੜਾ ਮੂਰੇ।
ਹੋਰ ਪਤਾ ਲੱਗ ਜਾਏ ਜਾਣੇ ਤੋਂ ਸੋਲਾਂ ਉਰੇ ਬੋਲੋ ਜੇ ਚਾਰੋਂ।
ਸੋਲਾਂ ਜਣੇ ਨੇ ਪੈਸੇ ਭਰੇ ਨੇ।
ਰਾਮ ਸਿੰਘ ਅਠਾਰਾਂ ਹਜ਼ਾਰ।
ਸਾਢੇ ਅਠਾਰਾਂ ਹਜ਼ਾਰ ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਸਾਢੇ ਅਠਾਰਾਂ, ਸਾਢੇ ਅਠਾਰਾਂ ਪ੍ਰਤਾਪ ਸਿੰਘ ਨਵਾਂ।
ਅਠਾਰਾਂ ਸੱਤ ਸੌ ਜੀ।
ਇੱਕ ਮਿੰਟ, ਕੀ ਨਾਮ ਆ ਦੱਸੋ?
ਲਿਖਿਆ ਕਰਨਾ ਜੀ।
ਕ੍ਰਿਸ਼ਨ ਕੁਮਾਰ ਜੀ ਅਠਾਰਾਂ ਸੌ।
ਕੁਮਾਰ ਹੈ।
ਕ੍ਰਿਸ਼ਨ ਕੁਮਾਰ।
ਆ ਜਾਓ ਜੀ, ਆ ਜਾਓ, ਬੋਲਾਂਗੇ।
ਉੱਨੀ ਹਜ਼ਾਰ ਜੀ।
ਇੱਕੀ ਹਜ਼ਾਰ ਜੀ।
ਲਿਖੀ ਚੱਲ। ਉੱਨੀ ਕਿੰਨੇ ਲਾਇਆ ਸੀਗਾ ਜੀ?
ਪ੍ਰਤਾਪ ਸਿੰਘ।
ਪ੍ਰਤਾਪ
ਪ੍ਰਤਾਪ ਸਿੰਘ ਦਾ ਕਰੋ।
ਹਰਪ੍ਰੀਤ ਸਿੰਘ ਛੱਬੀ ਹਜ਼ਾਰ।
ਬਾਲੀ ਸਤਾਈ ਹਜ਼ਾਰ ਯਾਰ।
ਅਠਾਈ ਹਜ਼ਾਰ ਕਰੋ।
ਰਾਮ ਸਿੰਘ ਅਠਾਈ ਹਜ਼ਾਰ।
ਸਾਢੇ ਅਠਾਈ ਲੱਖ।
ਹਰਪ੍ਰੀਤ ਸਾਢੇ ਅਠਾਈ ਹਜ਼ਾਰ।
ਉਹਦਾ ਅਠਾਈ ਵੀ ਕਰ ਲਿਓ ਨਾਲ, ਉਹਦਾ ਵੀ ਦੇਖ ਲਿਓ।
ਕੋਈ ਨਾ ਕੋਈ ਨਾ।
ਹਰਪ੍ਰੀਤ ਸਾਢੇ ਅਠਾਈ ਹਜ਼ਾਰ। ਉਨੱਤੀ ਹਜ਼ਾਰ ਰਾਮ ਸਿੰਘ।
ਦਿਓ ਵਧਾਈ ਰਾਮ ਸਿੰਘ ਨੂੰ।
ਕਰੋ ਰਾਮ
ਰਾਮ ਸਿੰਘ ਉਨੱਤੀ ਹਜ਼ਾਰ ਇੱਕ। ਰਾਮ ਸਿੰਘ ਉਨੱਤੀ ਹਜ਼ਾਰ ਦੋ।
ਨਾ ਬਾਈ ਦਾ ਮੋਹ ਹੈ ਯਾਰ।
ਪੰਜ ਸੌ ਬਾਈ ਦੇ ਪਾਓ ਮਿੱਠੂ ਸਿੰਘ।
ਮਿੱਠੂ ਸਿੰਘ।
ਖਾਤਾ ਪਾ ਲਓ ਅੱਗੇ ਅਲੱਗ ਖਾਤਾ।
ਉਨੱਤੀ ਹਜ਼ਾਰ ਪੰਜ ਸੌ।
ਮਿੱਠੂ ਯਾਰ ਬਹੁਤ ਚਿਰ ਬਾਅਦ।
ਉਨੱਤੀ ਹਜ਼ਾਰ ਪੰਜ ਸੌ। ਮਿੱਠੂ ਸਿੰਘ ਉਨੱਤੀ ਹਜ਼ਾਰ ਪੰਜ ਸੌ।
ਲੈ ਵੀ ਤਿੰਨ ਸਾਲਾਂ ਦੀ ਗਾਰੰਟੀ।
ਤੀਹ ਹਜ਼ਾਰ ਰਾਮ ਸਿੰਘ।
ਇਹਦੇ ਲਈ ਠੇਕੇ ਤੇ ਰਿਹਾ ਦੋ ਸਾਲ, ਇਹਨੂੰ ਪਤਾ ਕੀ ਇਹਨੂੰ ਪਤਾ ਚੀਜ਼ ਦਾ ਇਹਨੂੰ।
ਕੀਮਤੀ ਚੀਜ਼ ਹੈ ਜੀ।
ਖਰਚੇ ਵੱਡੇ ਨੇ।
ਤੀਹ ਦੋ ਸੌ ਕਰ ਦੋ ਜੀ ਫਿਰ।
ਤੀਹ ਹਜ਼ਾਰ ਦੋ ਸੌ ਹਰਪ੍ਰੀਤ। ਤੀਹ ਹਜ਼ਾਰ ਦੋ ਸੌ ਹਰਪ੍ਰੀਤ। ਰਾਮ ਰਾਮ ਸਿੰਘ ਕਰ, ਰਾਮ ਸਿੰਘ ਆ ਗਿਆ ਜੀ। ਤੀਹ ਤਿੰਨ ਸੌ।
ਆ ਸਾਢੇ ਤੀਹ ਕਰ ਦੋ ਜੀ।
ਤੀਹ ਪੰਜ ਸੌ ਹਰਪ੍ਰੀਤ ਹੈ। ਇਕੱਤੀ ਹਜ਼ਾਰ ਰਾਮ ਸਿੰਘ।
ਫਿਰ ਲਾ ਦੇਗਾ, ਮੈਂ ਤੈਨੂੰ ਕਦੋਂ ਕਹਿੰਦਾ ਵੀ ਲੱਕੜ ਦਾ ਹੈ। ਐ ਫਿਰ ਦੂਜਿਆਂ ਦੇ ਗਾਣਾ ਬਣਾ ਦੇ।
ਰਾਮ ਸਿੰਘ ਇਕੱਤੀ ਹਜ਼ਾਰ।
ਦੋ ਸਾਲਾਂ ਦੇ ਤੂੰ ਬੋਲੀ ਲਾ ਦੂਜਿਆਂ ਨੂੰ ਲਾ ਕੇ ਦੇਖ, ਪੈਸੇ ਭਰੇ ਨੇ ਆਪੀ ਲਾਓ, ਦੂਜਿਆਂ ਨੂੰ ਵਾਪਸ ਨਾ ਕਰੋ ਬੋਲੀ।
ਇਕੱਤੀ ਹਜ਼ਾਰ ਰਾਮ ਸਿੰਘ।
ਰਾਮ ਸਿੰਘ ਇਕੱਤੀ ਹਜ਼ਾਰ।
ਬੋਲ।
ਰਾਮ ਸਿੰਘ ਇਕੱਤੀ ਹਜ਼ਾਰ ਇੱਕ।
ਬਾਈ ਚੁੱਪ ਚੁੱਪ ਮਾੜਾ ਜਾ।
ਰਾਮ ਸਿੰਘ ਇਕੱਤੀ ਹਜ਼ਾਰ ਦੋ।
ਮਿੱਠੂ ਦਾ।
ਮਿੱਠੂ ਸਾਢੇ ਇਕੱਤੀ।
ਤੁਹਾਡੇ ਮਾਜਰੇ ਤੋਂ ਟੱਪ ਚੱਲਿਆ, ਹੋਰ ਕੀ ਚਾਹੀਦਾ ਹੁਣ?
ਮਿੱਠੂ ਸਿੰਘ ਇਕੱਤੀ ਹਜ਼ਾਰ ਪੰਜ ਸੌ।
ਪਤਾ ਜਿੱਥੇ ਤੂੰ ਭਾਲਦਾ ਹੈ। ਰਾਮ ਸਿੰਘ ਚੱਕ ਦੇ ਰੇਸ ਬਾਈ ਯਾਰ, ਕਿਉਂ ਦਬਦਾ ਜੋ ਚਲਾਇਆ ਤਾਂ।
ਹੋਰ
ਬੋਲ ਫਿਰ।
ਉਹ ਯਾਰ ਪੰਜ ਸੌ ਦਾ
ਮਿੱਠੂ ਸਿੰਘ ਇਕੱਤੀ ਹਜ਼ਾਰ ਪੰਜ ਸੌ ਇੱਕ।
ਹੁਣ ਚੁੱਪ ਕਰ ਜਾ।
ਮਿੱਠੂ ਸਿੰਘ ਇਕੱਤੀ ਹਜ਼ਾਰ ਪੰਜ ਸੌ ਦੋ। ਮਿੱਠੂ ਸਿੰਘ ਇਕੱਤੀ ਹਜ਼ਾਰ ਪੰਜ ਸੌ ਤਿੰਨ।
ਆਓ ਜੀ ਸਾਈਨ ਮੰਗੇ ਸੁਪਰ ਸੀਡਰ।
ਉਹ ਜੀਰੋ ਡਰਿੱਲ ਤੇਰਾਂ ਪੋਰੀ ਬਾਈ ਹਜ਼ਾਰ ਘੱਟੋ ਘੱਟ।
ਬਾਈ ਹਜ਼ਾਰ ਤੇ ਬੋਲੋ।
ਉੱਧਰ ਬੁਲਾ ਲਿਓ, ਉੱਧਰ ਬਾਗੇ।
ਬੋਲੋ ਬਸੰਤ ਜੀ।
ਬਾਈ ਹਜ਼ਾਰ ਜੀ, ਦੇਖੋ ਤੇਈ ਹਜ਼ਾਰ।
ਪ੍ਰਤਾਪ ਸਿੰਘ ਤੇਈ ਹਜ਼ਾਰ ਜੀਰੋ ਡਰਿੱਲ।
ਸਾਢੇ ਤੇਈ ਕਰ ਦੋ ਜੀ। ਚੌਵੀ ਹਜ਼ਾਰ ਜੀ।
ਇੱਕ ਮਿੰਟ।
ਪੱਚੀ ਹਜ਼ਾਰ ਕਰ ਦਿਓ।
ਇੱਕ ਮਿੰਟ ਬਾਈ।
ਬਾਲੀ ਦਾ
ਪ੍ਰਤਾਪ ਦਾ ਪੱਚੀ।
ਹਰਪ੍ਰੀਤ ਨੇ ਕਿੰਨੇ ਲਾਈ ਸੀ ਬਾਈ ਨੇ?
ਸਾਢੇ ਤੇਈ ਕਰ ਲਾ।
ਸਾਢੇ ਤੇਈ, ਸਾਢੇ ਤੇਈ।
ਬਾਲੀ ਦਾ ਚੌਵੀ। ਬਾਲੀ ਦਾ ਚੌਵੀ। ਪ੍ਰਤਾਪ ਦਾ ਪੱਚੀ ਕਰ।
ਪੱਚੀ ਪ੍ਰਤਾਪ ਦਾ।
ਸਾਢੇ ਪੱਚੀ ਨਾਓ।
ਗੁਰਵਿੰਦਰ ਸਿੰਘ ਕਰੋ।
ਗੁਰਵਿੰਦਰ ਜੀ।
ਛੱਬੀ ਅਠਾਈ ਲਾਓ ਜੀ ਪ੍ਰਤਾਪ ਸਿੰਘ ਦਾ। ਇੱਕ ਸਕਿੰਟ ਜੀ।
ਬਾਲੀ ਦੇ ਛੱਬੀ ਬੱਲੇ ਜੀ।
ਹਾਂਜੀ, ਗੁਰਵਿੰਦਰ ਦਾ ਸਾਢੇ ਪੱਚੀ, ਬਾਲੀ ਦਾ ਛੱਬੀ ਜੀ, ਉਹ ਤੋਂ ਅਠਾਈ ਹਜ਼ਾਰ।
ਅਠਾਈ ਹਜ਼ਾਰ ਪ੍ਰਤਾਪ ਸਿੰਘ ਦਾ ਜੀ।
ਸਾਢੇ ਅਠਾਈ ਬਾਲੀ ਸਿੰਘ।
ਤੀਹ ਹਜ਼ਾਰ ਪ੍ਰਤਾਪ ਸਿੰਘ ਜੀ।
ਪ੍ਰਤਾਪ ਤੀਹ ਹਜ਼ਾਰ।
ਪ੍ਰਤਾਪ ਸਿੰਘ।
ਇਕੱਤੀ ਹਜ਼ਾਰ।
ਪ੍ਰਤਾਪ ਸਿੰਘ ਕਰੋ ਇਕੱਤੀ ਹਜ਼ਾਰ।
ਪ੍ਰਤਾਪ ਸਿੰਘ ਇਕੱਤੀ ਹਜ਼ਾਰ।
ਕਰ ਫਿਰ ਇੱਕ।
ਪ੍ਰਤਾਪ ਸਿੰਘ ਇਕੱਤੀ ਹਜ਼ਾਰ ਇੱਕ। ਬਾਲੀ ਇਕੱਤੀ ਹਜ਼ਾਰ ਪੰਜ ਸੌ।
ਦੇਖ ਬਸੰਤ ਧਨਪੁਰੇ ਬਗ ਜੀ ਰਹਿ ਕੇ ਹੋ ਜੂ।
ਇੱਧਰ ਆਇਓ।
ਬਾਲੀ ਦਾ ਇਕੱਤੀ ਹਜ਼ਾਰ ਪੰਜ ਸੌ।
ਕਰ ਫਿਰ।
ਬਾਲੀ ਇਕੱਤੀ ਹਜ਼ਾਰ ਪੰਜ ਸੌ ਇੱਕ।
ਕਰ ਦਿਓ ਜੀ। ਕਿੰਨੇ ਬੋਲੀ ਕਰ, ਕਿੰਨੇ ਤਿੰਨ ਹੋ ਗਏ ਨਾ?
ਹਾਂ ਹਾਂ ਵਾਧੂ।
ਚਾਰ।
ਬਾਲੀ ਇਕੱਤੀ ਹਜ਼ਾਰ ਪੰਜ ਸੌ ਦੋ। ਬਾਲੀ ਇਕੱਤੀ ਹਜ਼ਾਰ ਪੰਜ ਸੌ ਤਿੰਨ।
ਠੀਕ ਹੈ ਜੀ। ਜਿਹੜੇ ਰਹਿ ਗਏ ਕੋਈ ਸੰਦ ਲੈਣ ਕਣੀ, ਉਹ ਬੱਛੂਆਂ ਨੇ ਆ ਜਾਓ। ਲੈ ਆਹ ਗੱਲ 'ਚ ਤਾਂ ਨੰਬਰ ਲੈ ਗਏ ਦੋਦੜੇ ਵਾਲੇ ਅੱਜ। ਲੱਡੂ ਜਮਾ ਤਾਜੇ ਜਮਾ। ਇਹ ਚ ਕੀ ਆ? ਹੈ ਮੱਠੀ ਤੇ ਲੱਡੂ ਬੋਲੀਕਾਰਾਂ ਵਾਸਤੇ। ਕਰਤੀ ਆਪਾਂ ਬੋਲੀ ਕੰਪਲੀਟ ਦੋਦੜੇ ਦੀ। ਆਹ ਨੇ ਤੋਤੇ ਹਲ, ਇਹ ਵਿਕੇ ਨੇ ਵੀਹ ਹਜ਼ਾਰ ਪੰਜ ਸੌ ਦੇ। ਆਹ ਤਹਿ ਤੋੜ ਹਲ, ਇਹ ਵਿਕਿਆ ਹੈਗਾ ਪਚਾਨਵੇਂ ਸੌ ਰੁਪਏ ਦਾ। ਤੇ ਆਹ ਹੈਪੀ ਸੀਡਰ ਦੋਨੇ ਰਹਿ ਗਏ ਕਿਉਂਕਿ ਇਹਨਾਂ ਦੀ ਕੀਮਤ ਪੈਂਹਠ ਪੈਂਹਠ ਹਜ਼ਾਰ ਰੁਪਇਆ ਪਾਈ ਹੋਈ ਸੀ ਕਿਤਾਬਾਂ ਦੇ ਵਿੱਚ, ਇਹ ਸਬਸਿਡੀ ਕੱਟ ਕੇ ਨਹੀਂ ਫੜੇ ਹੋਏ ਸੀ, ਤਾਂ ਇਹ ਵਿਕੇ ਨਹੀਂ ਹੈਗੇ। ਤਾਂ ਜਿੰਦਰਾ ਵੱਟਾਂ ਪਾਉਣ ਵਾਲਾ, ਇਹ ਜਿੰਦਰਾ ਵਿਕਿਆ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦਾ। ਤੇ ਆਹ ਕਰਚੇ ਵੱਢਣ ਵਾਲਾ ਰੀਪਰ, ਇਹ ਵਿਕਿਆ ਜੀ ਇਕੱਤੀ ਹਜ਼ਾਰ ਪੰਜ ਸੌ ਦਾ। ਤੇ ਆਹ ਰੋਟਾਵੇਟਰ ਅੱਠ ਫੁੱਟਾ ਸ਼ਕਤੀਮਾਨ ਦਾ, ਇਹ ਵਿਕਿਆ ਛਿਆਹਠ ਹਜ਼ਾਰ ਰੁਪਏ ਦਾ।
ਆ ਤੇਰਾਂ ਪੋਰੀ ਜੀਰੋ ਡਰਿੱਲ ਹੈ, ਇਹ ਵਿਕੀ ਹੈ ਇਕੱਤੀ ਹਜ਼ਾਰ ਪੰਜ ਸੌ ਦੀ। ਲਾਲੀ ਦਸ਼ਮੇਸ਼ ਵਾਲਿਆਂ ਦੀ ਸਭ ਤੋਂ ਟੌਪ ਦੀ ਕੰਪਨੀ ਹੈ ਇਹ। ਇਕੱਤੀ ਹਜ਼ਾਰ ਪੰਜ ਸੌ ਦੀ, ਮਾੜੀ ਨਹੀਂ ਹੈਗੀ। ਛੁਰੀਆਂ ਨੇ ਹਜੇ ਕੱਢਣਗੀਆਂ ਦੋ ਸੀਜ਼ਨ, ਸੀਜ਼ਨ ਦੋ ਸੀਜ਼ਨ ਤਾਂ ਕੱਢ ਹੀ ਦੇਣਗੀਆਂ। ਇਕੱਤੀ ਹਜ਼ਾਰ ਪੰਜ ਸੌ ਦੀ। ਤੇ ਜਿਹੜੀ ਆਹ ਡਰਿੱਲ ਹੈ ਗਿਆਰਾਂ ਬੋਰੀ, ਇਹ ਸੇਲ ਨਹੀਂ ਹੋਈ ਕਿਉਂਕਿ ਇਹਦੀ ਕੀਮਤ ਪੈਂਤੀ ਹਜ਼ਾਰ ਪਾਈ ਹੋਈ ਸੀ, ਇਹਦੇ ਨਾਲ ਆ ਸੈੱਟ ਨਾਲ ਸੀ। ਚਲੋ ਇਹਦੀ ਕੀਮਤ ਘਟਾ ਕੇ ਅੱਗੇ ਬੋਲੀ ਕਰਾਵਾਂਗੇ। ਤੇ ਆ ਇਹਨਾਂ ਦਾ ਹਾਲੈਂਡ ਹੈ। ਠੀਕ ਹੈ ਜੀ, ਤੁਸੀਂ ਦੇਖਿਆ ਜੀ ਬੋਲੀ ਆਪਾਂ ਕਰਤੀ ਦੋਦੜੇ ਕੰਪਲੀਟ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ। ਸਾਡੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ। ਅੱਗੇ ਜਿਹੜੀਆਂ ਬੋਲੀਆਂ ਹੋਣਗੀਆਂ ਉਹਦੀ ਤੁਹਾਨੂੰ ਆਪਾਂ ਪਹਿਲਾਂ ਡਿਟੇਲ ਪਾਇਆ ਕਰਾਂਗੇ ਬਣਾ ਕੇ ਵੀ ਕਦੋਂ ਕਿੱਥੇ ਹੋਣੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ।